ਬਾਦਲਾਂ ਦਾ ਗੜ੍ਹ ਤਾਂ ਦੋ ਹਜ਼ਾਰ ਬਾਈ ਚ ਹੀ ਟੁੱਟ ਗਿਆ ਸੀ ਤੇ ਹੁਣ ਤਾਂ ਜਿਹੜਾ ਰਹਿੰਦਾ ਖੁੰਦਾ ਹੈ ਉਹ ਅਸੀਂ ਨਿਬੇੜ ਦਿਆਂਗੇ ਕੰਮ ਜਾਂ। ਕਿਤੇ ਸੁਪਨਾ ਆ ਗਿਆ ਹੋਣਾ ਤੇ ਤਾਂ ਉਹਨੂੰ ਸੁਪਨੇ ਦੀ ਗੱਲ ਯਾਦ ਆ ਗਈ ਤੇ ਰੋਣ ਲੱਗ ਗਈ। ਉਹ ਕਿਉਂ ਰੋ ਕਿਉਂ ਰਹੀ ਹੈ? ਕਿਉਂਕਿ ਉਹਨੂੰ ਪਤਾ ਲੱਗਿਆ ਕਿ ਹੁਣ ਮੈਂ ਗਈ। ਹੁਣ ਬਠਿੰਡੇ ਵਾਲੇ, ਮੁਕਤਸਰ ਵਾਲੇ, ਮਾਨਸੇ ਵਾਲੇ ਬੀਬਾ ਹਰਸਿਮਰਤ ਕੌਰ ਨੂੰ ਵੋਟ ਨਹੀਂ ਪਾਉਂਦੇ, ਟਾਈਮ ਗਿਆ।
ਪਰ ਹਰਸਿਮਰਤ ਕੌਰ ਬਾਦਲ ਉਹ ਤਾਂ ਕਹਿੰਦੇ ਨੇ ਕਿ ਅਸੀਂ ਬਠਿੰਡੇ ਨੂੰ ਮਿਨੀ ਚੰਡੀਗੜ੍ਹ ਬਣਾਤਾ।
ਪਤਾ ਲੱਗੂਗਾ ਨਾ ਜਦੋਂ ਇੱਕ ਤਰੀਕ ਨੂੰ ਵੋਟਾਂ ਪੈਣਗੀਆਂ। ਅੱਜ ਅਕਾਲੀ ਦਲ ਪੰਥ ਦੀ ਗੱਲ ਕਰਦਾ ਹੈ, ਜਦੋਂ ਰਾਜ ਭਾਗ ਸੀ ਉਦੋਂ ਤਾਂ ਪੰਥ ਕਦੇ ਗੱਲ ਨਹੀਂ ਕੀਤੀ।
ਤੁਸੀਂ ਵੀ ਰਾਜ ਭਾਗ ਭੋਗਿਆ ਵੈਸੇ ਅਕਾਲੀ ਦਲ ਦੇ ਵਿੱਚ, ਮੁਕਾਬਲਾ ਕਿਸ ਨਾਲ ਦੇਖਦੇ ਹੋ?
ਪਤਾ ਨਹੀਂ, ਮੈਂ ਤਾਂ ਭੱਜੀ ਜਾ ਰਿਹਾ, ਪਿੱਛੇ ਕੌਣ ਹੈ ਮੇਰੇ ਮੈਨੂੰ ਨਹੀਂ ਪਤਾ, ਕਿ ਮੈਂ ਕਦੇ ਮੁੜ ਕੇ ਨਹੀਂ ਦੇਖਿਆ।
ਆਸੇ ਪਾਸੇ ਵੀ ਨਹੀਂ ਦੇਖਦੇ। Bathinda ਲੋਕ ਸਭਾ ਹਲਕਾ ਦੇ ਪਿੰਡ ਲੰਬੀ ਦੇ ਵਿੱਚ ਬੈਠੇ ਹਾਂ, ਜਿਨ੍ਹਾਂ ਨੂੰ ਕਦੇ ਬਾਦਲਾਂ ਦਾ ਗੜ੍ਹ ਮੰਨਿਆ ਜਾਂਦਾ ਸੀ, ਪਰ ਦੋ ਹਜ਼ਾਰ ਬਾਈ ਦੇ ਵਿੱਚ ਜੋ ਹਨੇਰੀ ਆਈ ਉਸ ਤੋਂ ਬਾਅਦ ਪ੍ਰਕਾਸ਼ ਸਿੰਘ ਬਾਦਲ ਹੋਣ, ਸੁਖਬੀਰ ਸਿੰਘ ਬਾਦਲ ਹੋਣ, ਦੋਨਾਂ ਨੂੰ ਆਪਣੀ ਸੀਟਾਂ ਤੋਂ ਹਾਰਨਾ ਪੈਂਦਾ। ਤੇ ਹੁਣ ਲੋਕ ਸਭਾ ਇਲੈਕਸ਼ਨ ਦੋ ਹਜ਼ਾਰ ਚੌਵੀ ਦੇ ਵਿੱਚ ਜੀਤ ਮਹਿੰਦਰ ਸਿੱਧੂ ਹੋਣਾ ਨੂੰ Congress Party ਨੇ ਉਮੀਦਵਾਰ ਬਣਾਇਆ ਤੇ ਜਿਨ੍ਹਾਂ ਦਾ ਮੁਕਾਬਲਾ Harsimrat ਕੌਰ ਬਾਦਲ, ਜੋ ਕਿ ਤਿੰਨ ਵਾਰ ਐਮਪੀ ਰਹਿ ਚੁੱਕੇ ਨੇ Bathinda ਹਲਕੇ ਤੇ, ਉਹਨਾਂ ਨਾਲ ਹੈ ਤੇ ਨਾਲ ਆਮ ਆਦਮੀ ਪਾਰਟੀ ਦੇ ਵੱਲੋਂ ਕੈਬਨਿਟ ਮਿਨਿਸਟਰ ਗੁਰਮੀਤ ਸਿੰਘ ਖੁੱਡੀਆਂ ਉਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਹੈਗਾ। ਤਾਂ ਗੱਲਬਾਤ ਕਰਦੇ ਹਾਂ ਜੀਤ ਮਹਿੰਦਰ ਸਿੰਘ ਸਿੱਧੂ ਹੋਣਾ ਦੇ ਨਾਲ। ਸਿੱਧੂ ਸਾਹਿਬ, ਕਿਵੇਂ ਲੱਗ ਰਿਹਾ ਮਾਹੌਲ, ਕੀ ਕਹਿੰਦਾ?
ਸਾਰਿਆਂ ਨੂੰ ਪਹਿਲਾਂ ਮੇਰੀ ਸਤਿ ਸ਼੍ਰੀ ਅਕਾਲ ਜੀ। ਤੇ ਬਹੁਤ ਵਧੀਆ ਮਾਹੌਲ ਹੈ, ਤੁਸੀਂ ਆਪ ਦੇਖਿਆ। ਅੱਜ ਲੰਬੀ ਦੇ ਪਿੰਡਾਂ ਦਾ ਦੌਰਾ ਹੈ ਤੇ ਸਵੇਰ ਤੋਂ ਹੀ ਮੈਂ ਆਪਦੇ ਛੋਟੇ ਭਰਾ ਫਤਿਹ ਬਾਦਲ ਨਾਲ ਤੇ ਜਗਪਾਲ ਸਿੰਘ ਅਬੁਲ ਖੁਰਾਣੇ ਨਾਲ ਇੱਕ ਟੀਮ ਬਣਾ ਕੇ ਅਸੀਂ ਪਹਿਲਾਂ ਦਫ਼ਤਰ ਦਾ ਉਦਘਾਟਨ ਕੀਤਾ ਲੰਬੀ ਦੇ ਵਿੱਚ। ਉਸ ਤੋਂ ਬਾਅਦ ਵੱਖ-ਵੱਖ ਪਿੰਡਾਂ ਦਾ ਅਸੀਂ ਦੌਰਾ ਕਰਕੇ ਜਿਹੜੀਆਂ ਮੀਟਿੰਗਾਂ ਕਰ ਰਹੇ ਹਾਂ, ਨੁੱਕੜ ਮੀਟਿੰਗਾਂ ਕਹਿ ਲਓ ਇਹਨਾਂ ਨੂੰ, ਤੇ ਬਹੁਤ ਵੱਡਾ ਸਾਨੂੰ ਹੁੰਗਾਰਾ ਮਿਲ ਰਿਹਾ। ਤੁਸੀਂ ਆਪ ਦੇਖਿਆ ਅੱਜ ਇਸ ਮੀਟਿੰਗ, ਜੇ ਇਸ ਤੋਂ ਪਹਿਲਾਂ ਤੁਸੀਂ ਆ ਜਾਂਦੇ, ਇਸ ਤੋਂ ਚਾਰ ਗੁਣਾ ਦੀ ਮੀਟਿੰਗ ਇਸ ਤੋਂ ਪਹਿਲਾਂ ਅਸੀਂ ਤਰਮਾਲੇ ਪਿੰਡ 'ਚ ਕਰਕੇ ਆਏ ਹਾਂ। ਤੇ ਮੈਂ ਸਮਝਦਾ ਕਿ ਐਤਕੀ ਜਿਹੜਾ ਲੋਕਾਂ ਦਾ ਮੈਨੂੰ ਪਿਆਰ ਮਿਲ ਰਿਹਾ ਹੈ ਤੇ ਲੋਕਾਂ ਦਾ ਸਾਥ ਮਿਲ ਰਿਹਾ ਹੈ, ਐਤਕੀ ਅਸੀਂ ਇਹ ਸੀਟ Congress Party ਨੂੰ ਜਿੱਤ ਕੇ ਦੇਵਾਂਗੇ।
ਜਿਵੇਂ ਮੈਂ ਗੱਲ ਕੀਤੀ, ਤਿੰਨ ਵਾਰ ਇੱਥੋਂ ਹਰਸਿਮਰਤ ਕੌਰ ਬਾਦਲ ਜਿੱਤ ਚੁੱਕੇ ਨੇ ਐਮਪੀ ਚੋਣ, ਤੇ ਹੁਣ ਲੰਬੀ ਦੇ ਵਿੱਚ ਬੈਠੇ ਆਪਾਂ, ਬਾਦਲਾਂ ਦਾ ਗੜ੍ਹ ਜਿਹਨੂੰ ਕਿਹਾ ਜਾਂਦਾ। ਤੁਹਾਨੂੰ ਲੱਗਦਾ ਕਿ ਇਸ ਵਾਰ ਲੋਕ ਹਰਸਿਮਰਤ ਕੌਰ ਬਾਦਲ ਹੋਣਾ ਨੂੰ ਹਰਾ ਕੇ Congress Party ਦੇ ਉੱਪਰ ਭਰੋਸਾ ਕਰਨਗੇ?
ਬਿਲਕੁਲ, ਬਾਦਲਾਂ ਦਾ ਗੜ੍ਹ ਤਾਂ ਦੋ ਹਜ਼ਾਰ ਬਾਈ 'ਚ ਹੀ ਟੁੱਟ ਗਿਆ ਸੀ ਤੇ ਹੁਣ ਤਾਂ ਜਿਹੜਾ ਰਹਿੰਦਾ ਖੁੰਦਾ ਹੈ ਉਹ ਅਸੀਂ ਨਿਬੇੜ ਦਿਆਂਗੇ ਕੰਮ ਜਾਂ ਜਦੋਂ ਬੀਬਾ ਨੇ ਇੱਥੋਂ ਹਾਰ ਕੇ ਤੇ ਆਪਦਾ ਮਤਲਬ ਐਮਪੀਸ਼ਿਪ ਗਵਾ ਲੈਣੀ ਹੈ। ਸੋ ਮੇਰਾ ਖਿਆਲ ਲੋਕਾਂ ਨੇ ਮਨ ਬਣਾਇਆ ਹੋਇਆ ਹੈ, ਕਿਉਂਕਿ ਲੋਕਾਂ ਨੇ ਦੇਖ ਲਿਆ ਕਿ ਪਿਛਲੇ ਪੰਦਰਾਂ ਸਾਲਾਂ 'ਚ ਬੀਬਾ ਹਰਸਿਮਰਤ ਕੌਰ ਬਾਦਲ ਨੇ ਨਾ ਲੰਬੀ ਵਾਸਤੇ ਕੁਝ ਕੀਤਾ, ਨਾ Bathinda ਪਾਰਲੀਮੈਂਟ ਵਾਸਤੇ ਕੁਝ ਕੀਤਾ। ਇਸ ਕਰਕੇ ਲੋਕੀ ਕਹਿੰਦੇ ਨੇ ਕਿ ਐਤਕੀ ਇਹਨਾਂ ਨੂੰ ਸਬਕ ਸਿਖਾਉਣਾ ਹੈ।
ਤੁਸੀਂ ਕਹਿ ਰਹੇ ਹੋ ਕਿ ਉਹਨਾਂ ਨੇ ਕੁਝ ਕੀਤਾ ਨਹੀਂ, ਪਰ ਹਰਸਿਮਰਤ ਕੌਰ ਬਾਦਲ ਉਹ ਤਾਂ ਹਰੇਕ ਸਪੀਚ ਦੇ ਵਿੱਚ ਕਹਿੰਦੇ ਨੇ ਕਿ ਅਸੀਂ ਬਠਿੰਡੇ ਨੂੰ ਮਿਨੀ ਚੰਡੀਗੜ੍ਹ ਬਣਾਤਾ।
ਐਂ ਤਾਂ ਭਗਵੰਤ ਮਾਨ ਇਹ ਕਹਿੰਦੇ ਕਿ ਮੈਂ ਇੰਨੀਆਂ ਨੌਕਰੀਆਂ ਦੇਤੀਆਂ, ਮੈਂ ਆਹ ਸੱਤਰ ਸਾਲਾਂ 'ਚ ਜਿਹੜਾ ਕੰਮ ਨਹੀਂ ਹੋਇਆ ਮੈਂ ਦੋ ਸਾਲਾਂ 'ਚ ਕੰਮ ਕਰ ਦੂੰਗਾ। ਕਹਿਣ ਨਾਲ ਥੋੜ੍ਹੀ ਹੁੰਦਾ। ਗਰਾਊਂਡ ਤੇ ਕੀ ਰਿਐਲਿਟੀ ਹੈ? ਗਰਾਊਂਡ ਤੇ ਰਿਐਲਿਟੀ ਇਹ ਹੈ, ਇਹਨਾਂ ਨੇ ਕੁਛ ਨਹੀਂ ਕੀਤਾ। ਇੱਥੋਂ ਜਿੱਤ ਕੇ ਚਲੇ ਜਾਂਦੇ ਸੀ, ਪੰਜ ਸਾਲ ਉੱਤੇ ਬੈਠ ਕੇ ਆਪਦਾ ਮੰਤਰੀ ਮੰਡਲ ਲੈ ਕੇ ਤੇ ਆਪਦਾ ਆਨੰਦ ਮਾਣਦੇ ਸੀ। ਪੰਜ ਸਾਲ ਫਿਰ ਬਾਅਦ ਵਾਪਸ ਆ ਕੇ ਫੇਰ ਕਹਿ ਦਿੰਦੇ ਸੀ ਕਿ ਹੁਣ ਵੀ ਸਾਨੂੰ ਵੋਟਾਂ ਪਾਓ। ਲੋਕਾਂ ਨੇ ਹੁਣ ਬਹੁਤ ਪਾਤੀਆਂ, ਹੁਣ ਸਮਾਂ ਬਦਲ ਗਿਆ।
ਤੇ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ ਗੁਰਮੀਤ ਸਿੰਘ ਖੁੱਡੀਆਂ ਹੋਣਾਂ ਨੂੰ ਕਿਵੇਂ ਦੇਖਦੇ ਹੋ, ਉਹਨਾਂ ਦੇ ਨਾਲ ਤੁਹਾਡੀ ਟੱਕਰ?
ਦੇਖੋ, ਅੱਜ ਉਹਨਾਂ ਦੇ ਹਲਕੇ 'ਚ ਹੀ ਬੈਠੇ ਆ, ਉਹ ਇੱਥੇ ਕੈਬਨਿਟ ਮੰਤਰੀ ਹੈ। ਦੇਖੋ ਕਿੱਡੀ ਵੱਡੀ ਗਿਣਤੀ ਵਿੱਚ ਵਰਕਰ ਆ ਰਹੇ ਨੇ, ਪਿੰਡ ਵਾਸੀ ਆ ਰਹੇ ਨੇ, ਆਮ ਲੋਕ ਆ ਰਹੇ ਨੇ। ਸੋ ਇਸ ਤੋਂ ਹੀ ਲੱਗਦਾ ਕਿ ਉਹਨਾਂ ਦੇ ਆਪਦੇ ਹਲਕੇ 'ਚ ਜੇ ਜੀਤ ਮਹਿੰਦਰ ਸਿੰਘ ਸਿੱਧੂ ਕਾਂਗਰਸ ਦੇ ਐਡੇ ਵੱਡੇ ਇਕੱਠ ਹੋ ਰਹੇ ਨੇ, ਲੋਕੀ ਉਸ ਤੋਂ ਨਾਰਾਜ਼ ਨੇ, ਕਿਉਂਕਿ ਦੋ ਸਾਲਾਂ ਵਿੱਚ ਜਾਂ ਬਤੌਰ ਐਮਐਲਏ ਜਾਂ ਬਤੌਰ ਕੈਬਨਿਟ ਮਿਨਿਸਟਰ ਉਹਨਾਂ ਨੇ ਕੁਝ ਨਹੀਂ ਕੀਤਾ, ਨਾਨ ਪਰਫਾਰਮਿੰਗ ਕੈਬਨਿਟ ਮਿਨਿਸਟਰ ਰਹੇ ਨੇ।
ਉਹ ਕਹਿੰਦੇ ਅਸੀਂ ਤਾਂ ਲੰਬੀ ਤੋਂ ਵੀ ਹਲ ਵੱਡੀ ਮਾਰਜਨ ਨਾਲ ਜਿੱਤ ਪ੍ਰਾਪਤ ਕੀਤੀ, ਇੱਥੋਂ ਵੀ ਕਹਿੰਦੇ ਹੁਣ ਜਿੱਤਾਂਗੇ।
ਪਤਾ ਲੱਗੂਗਾ ਨਾ ਜਦੋਂ ਇੱਕ ਤਰੀਕ ਨੂੰ ਵੋਟਾਂ ਪੈਣਗੀਆਂ ਤੇ ਜਦੋਂ ਚਾਰ ਤਰੀਕ ਨੂੰ ਨਤੀਜਾ ਹੋਊਗਾ, ਆਪਣੇ ਆਪ ਪਤਾ ਲੱਗ ਜੂਗਾ ਖੁੱਡੀਆਂ ਸਾਹਿਬ ਨੂੰ ਕੀ ਕਿੱਥੇ ਖੜਦੇ ਨੇ, ਕਿ ਲੋਕੀ ਅੱਜ ਦੁਖੀ ਨੇ ਉਹਨਾਂ ਤੋਂ, ਕਿਉਂਕਿ ਜਿਹੜਾ ਵਾਅਦਾ ਕਰਕੇ ਉਹ ਵੋਟਾਂ ਲਈਆਂ ਲਿੱਤੀਆਂ ਸੀ ਉਹਨਾਂ ਨੇ, ਉਹ ਪੂਰਾ ਨਹੀਂ ਉਤਰ ਸਕੇ ਲੋਕਾਂ ਦੀ ਇੱਛਾਵਾਂ ਤੇ।
ਸਿੱਧੂ ਸਾਹਿਬ, ਲੋਕ ਇਹ ਨਹੀਂ ਸੋਚਣਗੇ ਕਿ ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਦੀ ਹੈ ਤੇ ਦੂਜੇ ਪਾਸੇ ਖੁੱਡੀਆਂ ਹੋਣਾਂ ਨੂੰ ਜੇ ਜਿਤਾਉਂਦੇ ਆ, ਤਾਂ ਉਹ ਇਹ ਨਹੀਂ ਸੋਚਣਗੇ ਕਿ ਜਿਹੜੀ ਪਾਰਟੀ ਵਰਕਿੰਗ ਦੇ ਵਿੱਚ ਆ ਉਹਨੂੰ ਹੀ ਮੌਕਾ ਦਿੱਤਾ ਜਾਵੇ?
ਨਹੀਂ, ਉਹਨੂੰ ਕਿਉਂ ਮੌਕਾ ਦਿੱਤਾ ਜਾਵੇ? ਕਿੱਥੇ ਲਿਖਿਆ ਇਹ ਕਿ
ਨਹੀਂ, ਲੋਕ ਨਹੀਂ ਕਹਿਣਗੇ ਕਿ ਸਾਡੇ ਕੰਮ ਹੋ ਸਕਦੇ?
ਨੇ? ਲੋਕ ਨਹੀਂ ਕਹਿੰਦੇ ਕਿ ਉਹ ਐਮਪੀ ਦੇ ਕੰਮ ਨਹੀਂ ਹੁੰਦੇ। ਐਮਪੀ ਦੀ ਪਾਵਰ ਐਮਐਲਏ ਨਾਲੋਂ ਜ਼ਿਆਦਾ ਨਹੀਂ। ਨੌ ਐਮਐਲਏ ਇੱਕ ਐਮਪੀ ਦੇ ਨੀਚੇ ਨੇ, ਤੇ ਜਿਹੜੇ ਫੰਡ ਐਮਪੀ ਨੂੰ ਮਿਲਦੇ ਨੇ, ਜਿਹੜੀ ਸਕੀਮ ਐਮਪੀ ਲੈ ਕੇ ਆ ਸਕਦਾ ਦਿੱਲੀ ਤੋਂ, ਨਾ ਸੈਂਟਰ ਨਾ ਸਟੇਟ ਗਵਰਨਮੈਂਟ ਰੋਕ ਸਕਦੀ ਹੈ, ਨਾ ਐਮਐਲਏ ਰੋਕ ਸਕਦਾ, ਨਾ ਕੈਬਨਿਟ ਮੰਤਰੀ ਰੋਕ ਸਕਦਾ। ਸੋ ਲੋਕਾਂ ਨੂੰ ਇਸ ਗੱਲ ਦਾ ਪੂਰਾ ਗਿਆਨ ਹੈ ਕਿ ਜੇ ਕਾਂਗਰਸ ਦਾ ਐਮਪੀ ਜਿਤਾ ਕੇ ਭੇਜਦੇ ਆ, ਸਾਡੇ ਕੰਮ ਤਾਂ ਹੀ ਉਦੋਂ ਹੀ ਹੋਣਗੇ।
ਬੀਜੇਪੀ ਦੇ ਵੱਲੋਂ ਪਰਮਪਾਲ ਕੌਰ ਸਿੱਧੂ ਨੂੰ ਟਿਕਟ ਦਿੱਤੀ ਗਈ ਹੈਗੀ, ਤੇ ਤੁਹਾਨੂੰ ਲੱਗਦਾ ਕਿ ਬੀਜੇਪੀ ਦਾ ਕੋਈ ਹੋਲਡ ਜਿਹੜਾ ਅਰਬਨ ਵੋਟ ਬੈਂਕ ਨੂੰ ਲੈ ਕੇ, ਕਿਉਂਕਿ ਉਹ ਕਹਿ ਰਹੇ ਨੇ ਕਿ ਅਰਬਨ ਵੋਟ ਬੈਂਕ ਜਿਹੜਾ ਸੀ ਉਹ ਕਾਂਗਰਸ ਦੇ ਸ਼ਿਫਟ ਕਰਕੇ ਹੁਣ ਬੀਜੇਪੀ ਵੱਲ ਆ ਰਿਹਾ?
ਨਹੀਂ, ਬਿਲਕੁਲ ਨਹੀਂ। ਮੈਨੂੰ ਤਾਂ ਲੱਗਿਆ ਨਹੀਂ ਕਿ ਬੀਜੇਪੀ ਨੂੰ ਵੋਟਾਂ ਪੈ ਰਹੀਆਂ ਨੇ। ਹਾਂ, ਜਿਹੜੀਆਂ ਪਾਰਟੀ ਦਾ ਕੈਡਰ ਹੁੰਦਾ ਹੈ, ਉਹ ਜਿੰਨਾ ਕੈਡਰ ਹੈਗਾ ਉਨੀ ਕੁ ਵੋਟ ਬੀਜੇਪੀ ਨੂੰ ਪੈ ਜੂਗੀ, ਕਿਉਂਕਿ ਪਿੰਡਾਂ 'ਚ ਵੋਟ ਪੈਣੀ ਨਹੀਂ। ਨਾਲੇ ਜਿਹੜਾ Bathinda ਏਰੀਆ ਹੈ ਨਾ, ਇੱਥੋਂ ਦਾ ਜਿਹੜਾ ਹਿੰਦੂ ਤੇ ਸਿੱਖ ਜਾਂ ਕਿਸਾਨ ਤੇ ਜਿਹੜਾ ਵਪਾਰੀ ਹੈ, ਉਹਦਾ ਬੜਾ ਗੂੜਾ ਰਿਸ਼ਤਾ ਹੈ। ਸੋ ਇਸ ਕਰਕੇ ਬੀਜੇਪੀ ਦੀ ਦਾਲ ਇੱਥੇ ਨਹੀਂ ਗਲੇਗੀ।
ਪਰ ਪਰਮਪਾਲ ਕੌਰ ਸਿੱਧੂ ਕਹਿੰਦੇ ਕਿਸਾਨ ਨਹੀਂ ਕਹਿੰਦੇ ਮੇਰਾ ਵਿਰੋਧ ਕਰਦੇ, ਕਹਿੰਦੇ ਇਹ ਤਾਂ ਆਮ ਆਦਮੀ ਪਾਰਟੀ, ਅਕਾਲੀ ਤੇ ਕਾਂਗਰਸ ਇਹਨਾਂ ਦੇ ਵਰਕਰ ਮੇਰਾ ਵਿਰੋਧ ਕਰਦੇ ਆ।
ਅਸੀਂ ਤਾਂ ਕਿਸੇ ਨੂੰ ਨਹੀਂ ਕਿਹਾ ਕਿ ਵੀ ਇਹਦਾ ਵਿਰੋਧ ਕਰੋ। ਅਸੀਂ ਤਾਂ ਕਹਿੰਦੇ ਸਮਾਂ ਕਿ ਇਹਦੀ ਗੱਲ ਸੁਣੋ, ਇਹਨੂੰ ਸਵਾਲ ਪੁੱਛੋ ਤੇ ਇਹਨੂੰ ਕਹੋ ਕਿ ਜਾ ਕੇ ਮੋਦੀ ਨੂੰ ਥੋੜੀ ਜੀ ਮਤ ਦੇਵੇ ਕਿ ਬਈ ਐਂਟੀ ਪੰਜਾਬ ਤੇ ਐਂਟੀ ਆਪਣਾ ਕਿਸਾਨ ਨਾ ਚੱਲਿਆ ਕਰੇ।
ਜੇ ਗੱਲ ਕਰੀਏ ਤਾਂ ਪਿਛਲੇ ਦਿਨਾਂ ਦੇ ਵਿੱਚ ਜੋ ਸੀਟ ਬਹੁਤ ਜ਼ਿਆਦਾ ਚਰਚਾ ਦੇ ਵਿਸ਼ਾ ਦੇ ਵਿੱਚ ਰਹੀ, ਜਿਵੇਂ ਕਿ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਵਿਰਸਾ ਸਿੰਘ ਬਲਟੋਆ ਨੂੰ ਖਡੂਰ ਸਾਹਿਬ ਤੋਂ ਉਤਾਰਿਆ ਗਿਆ, ਉੱਥੇ ਅੰਮ੍ਰਿਤਪਾਲ ਸਿੰਘ ਨੂੰ ਉਤਾਰਿਆ ਗਿਆ, ਤਾਂ ਉਹ ਚੀਜ਼ਾਂ ਦੀ ਕਿਤੇ ਨਾ ਕਿਤੇ ਬਾਕੀ ਸੀਟਾਂ ਦੇ ਉੱਪਰ ਜਿਹੜਾ ਅਸਰ ਹੈ, ਜਿਵੇਂ ਸੰਗਰੂਰ ਦੀ ਜੇ ਗੱਲ ਕਰੀਏ, ਉੱਥੇ ਸਿਮਰਨਜੀਤ ਸਿੰਘ ਮਾਨ ਜੋ ਕਿ ਸੇਮ ਆਈਡੀਓਲੋਜੀ ਉਹ ਰੱਖਦੇ ਨੇ, ਉਹੀ ਉਹਨਾਂ ਦੀ ਸੀਗੀ। ਤੇ ਦੂਜੇ ਪਾਸੇ ਹੁਣ ਪੰਥਕ ਨੂੰ ਲੈ ਕੇ ਰੌਲਾ ਪਿਆ, ਉਹ ਕਹਿੰਦੇ ਕਿ ਮੈਂ ਪੰਥਕ ਸਭ ਤੋਂ ਵੱਡਾ, ਉਹ ਕਹਿੰਦੇ ਕਿ ਸਭ ਤੋਂ ਵੱਡਾ ਪੰਥਕ ਮੈਂ ਆ।
ਵੋਟਰ ਵੋਟਰ ਫੈਸਲਾ ਕਰ ਦੂਗਾ ਇੱਕ ਤਰੀਕ ਨੂੰ। ਤੇ ਅੱਜ ਅਕਾਲੀ ਦਲ ਪੰਥ ਦੀ ਗੱਲ ਕਰਦਾ ਹੈ, ਜਦੋਂ ਰਾਜ ਭਾਗ ਸੀ ਉਦੋਂ ਤਾਂ ਪੰਥ ਕਦੇ ਗੱਲ ਨਹੀਂ ਕੀਤੀ।
ਤੁਸੀਂ ਵੀ ਰਾਜ ਭਾਗ ਭੋਗਿਆ ਵੈਸੇ ਅਕਾਲੀ ਦਲ ਦੇ ਵਿੱਚ ਉਦੋਂ।
ਬੇਸ਼ੱਕ ਹੋ ਗਿਆ, ਐਮਐਲਏ ਹੀ ਸੀ ਨਾ, ਹੋਰ ਤਾਂ ਕੋਈ ਕੋਈ ਜ਼ਿੰਮੇਵਾਰੀ ਤਾਂ ਨਹੀਂ ਸੀ। ਆਪਦੇ ਹਲਕੇ ਦੀ ਜ਼ਿੰਮੇਵਾਰੀ ਸੀ, ਉਹ ਬੜੀ ਵਧੀਆ ਨਿਭਾਈ ਹੈ, ਲੋਕੀ ਖੁਸ਼ ਸੀ। ਸੋ ਇਸ ਕਰਕੇ ਮੈਂ ਸਮਝਦਾ ਕਿ ਜੋ ਇਹਨਾਂ ਨੇ ਆਪਦੇ ਦਸ ਸਾਲਾਂ 'ਚ ਕੀਤਾ ਉਦੋਂ, ਠੀਕ ਹੈ ਨਾ, ਉਹ ਲੋਕੀ ਭੁੱਲਦੇ ਨਹੀਂ ਕਿ ਜਿਸ ਤਰੀਕੇ ਨਾਲ ਬੇਅਦਬੀਆਂ ਹੋਈਆਂ, ਆਪਣਾ ਲੋਕਾਂ ਦਾ ਮਨ ਬੜਾ ਦੁਖੀ ਹੋਇਆ, ਉਹ ਲੋਕਾਂ ਦੇ ਹਲੇ ਵੀ ਦਿਲੋਂ ਦਿਮਾਗ 'ਚ ਹੈਗਾ ਗੱਲ ਤੇ ਇਹਨਾਂ ਨੂੰ ਸਬਕ ਸਿਖਾਉਣਗੇ।
ਪੁਰਾਣਾ ਕੇਡਰ ਤੁਹਾਡਾ ਖੜਾ ਨਾਲ?
ਪੂਰਾ ਸੌ ਪਰਸੈਂਟ, ਇੱਕ ਇੱਕ ਬੰਦਾ। ਸੋ ਵਧੀਆ ਪੋਜੀਸ਼ਨ ਰਹੀ ਰਹੂਗੀ ਸਾਡੀ।
ਮੁਕਾਬਲਾ ਕਿਸ ਨਾਲ ਦੇਖਦੇ ਹੋ?
ਪਤਾ ਨਹੀਂ, ਮੈਂ ਤਾਂ ਭੱਜੀ ਜਾ ਰਿਹਾ, ਪਿੱਛੇ ਕੌਣ ਹੈ ਮੇਰੇ ਮੈਨੂੰ ਨਹੀਂ ਪਤਾ, ਕਿ ਮੈਂ ਕਦੇ ਮੁੜ ਕੇ ਨਹੀਂ ਦੇਖਿਆ। ਜਦੋਂ ਰੇਸ ਭੱਜਦੇ ਆ ਉਦੋਂ ਮੁੜ ਕੇ ਨਹੀਂ ਦੇਖਦਾ ਹੁੰਦਾ ਬੰਦਾ। ਬੰਦਾ ਆਪਦਾ ਅੱਗੇ ਨਿਸ਼ਾਨਾ ਦੇਖਦਾ, ਅੱਗੇ ਦੇਖਦਾ ਕਿ ਸੌ ਮੀਟਰ ਰਹਿ ਗਏ ਤੇ ਸੌ ਮੀਟਰ 'ਚ ਜ਼ੋਰ ਲਾਉਣਾ ਹੈ, ਤੇ ਪਿੱਛੇ ਮੁੜ ਕੇ ਤਾਂ ਉਹ ਦੇਖਦਾ।
ਆਸੇ ਪਾਸੇ ਵੀ ਨਹੀਂ ਦੇਖਦੇ?
ਆਸੇ ਪਾਸੇ ਕਾਹਦੇ ਵਾਸਤੇ ਦੇਖਣਾ, ਫੋਕਸ ਚਾਹੀਦਾ, ਠੀਕ ਹੈ ਨਾ। ਮੱਛੀ ਦੀ ਅੱਖ ਨੂੰ ਜਦੋਂ ਤੀਰ ਮਾਰਨਾ ਸੀ ਉਦੋਂ ਮੱਛੀ ਦੀ ਅੱਖ ਹੀ ਦੇਖਣੀ ਸੀ ਨਾ, ਤੇ ਉਹ ਉਹ ਮੱਛੀ ਦੀ ਅੱਖ ਦਿਖ ਰਹੀ ਹੈ ਸਾਨੂੰ ਕਿ ਇੱਕ ਤਰੀਕ ਨੂੰ ਵੋਟਾਂ ਪਵਾ ਕੇ ਤੇ ਇੱਥੋਂ ਸੀਟ ਕਾਂਗਰਸ ਨੂੰ ਜਿੱਤ ਕੇ ਦੇਣੀ ਹੈ। ਸੋ ਇਸ ਕਰਕੇ ਤੁਸੀਂ ਦੇਖਿਓ ਰਿਜ਼ਲਟ ਆਉਂਦਾ।
ਪੂਰੇ ਪੰਜਾਬ ਦੀ ਜੇ ਗੱਲ ਕਰੀਏ ਤਾਂ ਤੇਰਾਂ ਜ਼ੀਰੋ ਨੂੰ ਲੈ ਕੇ ਬੜਾ ਰੌਲਾ ਪੈਂਦਾ। ਆਮ ਆਦਮੀ ਪਾਰਟੀ ਕਹਿੰਦੇ ਕਿ ਅਸੀਂ ਤੇਰਾਂ ਜ਼ੀਰੋ ਛੱਡੋ, ਅਸੀਂ ਤਾਂ ਚੌਦਾਂ ਜ਼ੀਰੋ ਕਰਾਂਗੇ, ਕਿਉਂਕਿ ਚੰਡੀਗੜ੍ਹ ਵੀ ਕਹਿੰਦੇ ਅਸੀਂ ਜਿੱਤਾਂਗੇ।
ਉਹ ਰਿਜ਼ਲਟ ਦੱਸੂਗਾ, ਪੁੱਠਾ ਨਾ ਹੋ ਜਾਏ, ਜ਼ੀਰੋ ਤੇਰਾਂ ਨਾ ਹੋ ਜਾਣ, ਮੈਨੂੰ ਤਾਂ ਡਰ ਲੱਗਦਾ। ਨਾਲੇ ਹੁਣ ਸੀਐਮ ਸਾਹਿਬ ਦੀ ਕੋਈ ਗੱਲ ਸੀਰੀਅਸਲੀ ਲੈਣ ਦੀ ਲੋੜ ਹੈ? ਜਿਸ ਤਰੀਕੇ ਨਾਲ ਆ ਤੁਸੀਂ ਵੀਡੀਓ ਦੇਖੀ ਹੋਣੀ ਹੈ ਜਿਹੜੀ ਬਠਿੰਡੇ 'ਚ ਹੈ, ਤੀਰ ਕਮਾਨ ਚਲਾਈ ਜਾਂਦਾ ਹੈ, ਠੀਕ ਹੈ, ਆ ਸੀਐਮ ਕਰਦੇ ਹੁੰਦੇ ਇਹ ਜਿਹੀਆਂ ਹਰਕਤਾਂ। ਸੋ ਇਸ ਕਰਕੇ ਲੋਕੀ ਸਮਝ ਚੁੱਕੇ ਨੇ, ਲੋਕੀ ਤਾਂ ਸਮਝ ਕੇ ਪਛਤਾਵਾ ਕਰ ਰਹੇ ਨੇ ਕਿ ਕਿੱਥੇ ਗਲਤੀ ਨਾਲ ਵੋਟਾਂ ਪਿਛਲੇ ਦੋ ਸਾਲ ਪਹਿਲਾਂ ਪਾ ਕੇ ਪੰਜਾਬ ਨੂੰ ਵੀਹ ਸਾਲ ਪਿੱਛੇ ਕਰਤਾ।
ਉਹ ਤਾਂ ਕਹਿੰਦੇ Bathinda ਰੈਲੀ ਤੁਸੀਂ ਗੱਲ ਕੀਤੀ, ਉਹ ਕਹਿੰਦੇ ਇਹਨਾਂ ਨੂੰ ਬਾਦਲਾਂ ਨੂੰ ਇਹ ਨਹੀਂ ਪਤਾ ਸੀ ਕਿ ਹਜੇ ਮਹਿੰਦਰ ਮਾਸਟਰ ਮੁੰਡਾ ਸਤੌਜ ਬੈਠਾ। ਕਹਿੰਦੇ ਤੁਸੀਂ ਤਾਂ ਕੋਈ ਨਹੀਂ ਫੋਟੋ ਦੇਖ ਕੇ ਰੋਇਆ ਕਰੋਗੇ ਜੋ ਹਰਸਿਮਰਤ ਕੌਰ ਬਾਦਲ ਨੂੰ ਇੱਥੋਂ ਹਰਾਇਆ ਤੇ ਖੁੱਡੀਆਂ ਉਹਨਾਂ ਨੂੰ ਜਿਤਾਇਆ।
ਇੱਥੋਂ ਜੇ ਕੋਈ ਹਰਾਊਗਾ ਤਾਂ ਜੀਤ ਮਹਿੰਦਰ ਸਿੰਘ ਸਿੱਧੂ ਤੇ ਕਾਂਗਰਸ ਹਰਾਊਗਾ, ਆਮ ਆਦਮੀ ਪਾਰਟੀ ਨਹੀਂ ਉਹਨਾਂ ਨੂੰ ਹਰਾ ਸਕਦੀ।
ਸੋ ਇਹ ਰਿਜ਼ਲਟ ਦੱਸੇਗਾ।
ਲੋਕਾਂ ਦੇ ਵਿੱਚ ਜਾਂਦੇ ਹੋ ਤਾਂ ਲੋਕ ਦੱਸਦੇ ਹੋਣਗੇ, ਕਿਉਂਕਿ ਤਿੰਨ ਵਾਰ ਐਮਪੀ ਰਹਿਣਾ ਬਹੁਤ ਵੱਡੀ ਗੱਲ ਹੁੰਦੀ ਹੈ ਇੱਕੋ ਹਲਕੇ ਤੋਂ। ਲੋਕਾਂ ਦੇ ਵਿੱਚ ਜੋ ਤੁਸੀਂ ਵਿਚਰਦੇ ਹੋ ਤਾਂ ਉਹ ਕਹਿੰਦੇ ਹੋਣਗੇ ਕਿਹੜੇ ਮੁੱਦਿਆਂ ਦੇ ਉੱਪਰ ਜਿਹੜਾ ਇਹ ਕੰਮ ਨਹੀਂ ਹੋਇਆ, ਜਾਂ ਫਿਰ ਜਿਵੇਂ ਉਹ ਤਾਂ ਵੱਡੇ ਵੱਡੇ ਦਾਅਵੇ ਕਰਦੇ ਆ, ਕਹਿੰਦੇ ਬਾਦਲ ਸਾਹਿਬ ਨੂੰ ਤੁਸੀਂ ਮਾੜਾ ਚੰਗਾ ਨਾ ਬੋਲਿਆ ਕਰੋ। ਪਿਛਲੇ ਦਿਨ ਇੱਕ ਸਪੀਚ ਦੌਰਾਨ ਉਹ ਰੋਂਦੀ ਵੀ ਨਜ਼ਰ ਆਏ Harsimrat ਕੌਰ ਬਾਦਲ, ਕਹਿੰਦੇ ਉਹਨਾਂ ਨੇ ਤਾਂ ਕੰਮ ਹੀ ਬਹੁਤ ਕੀਤੇ ਆ ਬਠਿੰਡੇ ਵਾਸਤੇ।
ਨਹੀਂ, ਕੌਣ ਬੋਲਿਆ ਬਾਦਲ ਸਾਹਿਬ ਦੇ ਉਲਟ? ਮੈਂ ਤਾਂ ਬੋਲਿਆ ਨਹੀਂ। ਮੈਂ ਤਾਂ ਹਮੇਸ਼ਾ ਹੀ ਬਾਦਲ ਸਾਹਿਬ ਕਹਿ ਕੇ ਉਹਨਾਂ ਬਾਰੇ ਗੱਲ ਕੀਤੀ ਹੈ। ਸਰ ਪ੍ਰਕਾਸ਼ ਸਿੰਘ ਬਾਦਲ ਕਿਹਾ ਹੈ, ਮਾਨਯੋਗ ਸਾਡੇ ਮੁੱਖ ਮੰਤਰੀ ਰਹੇ ਨੇ, ਇੱਕ ਸਿੱਖ ਕੌਮ ਦੇ ਲੀਡਰ ਰਹੇ ਨੇ। ਉਹਨੂੰ ਕਿਤੇ ਸੁਪਨਾ ਆ ਗਿਆ ਹੋਣਾ ਤੇ ਤਾਂ ਉਹਨੂੰ ਸੁਪਨੇ ਦੀ ਗੱਲ ਯਾਦ ਆ ਗਈ ਤੇ ਰੋਣ ਲੱਗ ਗਈ। ਉਹ ਕਿਉਂ- ਰੋ ਕਿਉਂ ਰਹੀ ਹੈ? ਕਿਉਂਕਿ ਉਹਨੂੰ ਪਤਾ ਲੱਗ ਗਿਆ ਕਿ ਹੁਣ ਮੈਂ ਗਈ, ਹੁਣ ਗਈ ਉਹ, ਇਸ ਕਰਕੇ ਹੁਣ ਉਹਨੂੰ ਪਛਤਾਵਾ ਹੋ ਰਿਹਾ ਹੈ ਕਿ ਸ਼ਾਇਦ ਜੇ ਮੈਂ ਸੀਟ ਬਦਲ ਲੈਂਦੀ ਇੱਥੋਂ, ਸ਼ਾਇਦ ਕੋਈ ਗੱਲ ਬਣ ਜਾਂਦੀ। ਹੁਣ ਬਠਿੰਡੇ ਵਾਲੇ, ਮੁਕਤਸਰ ਵਾਲੇ, ਮਾਨਸੇ ਵਾਲੇ ਬੀਬਾ ਹਰਸਿਮਰਤ ਕੌਰ ਨੂੰ ਵੋਟ ਨਹੀਂ ਪਾਉਂਦੇ। ਹੁਣ ਟਾਈਮ ਗਿਆ। ਹੁਣ ਐਕਸ- ਹੁਣ ਐਕਸਪਾਇਰੀ ਡੇਟ ਹੁੰਦੀ ਹੈ ਨਾ ਦਵਾਈ ਦੀ, ਜਦੋਂ ਤੁਸੀਂ ਕੋਈ ਦਵਾਈ ਖਰੀਦਦੇ ਹੋ, ਉਹਦੇ ਉੱਤੇ ਇੱਕ ਐਕਸਪਾਇਰੀ ਡੇਟ ਲਿਖੀ ਹੁੰਦੀ ਹੈ। ਹੁਣ ਇਹਨਾਂ ਦੀ ਉਹ ਐਕਸਪਾਇਰੀ ਡੇਟ ਹੁਣ ਲੰਘ ਗਈ, ਹੁਣ ਨਵੀਂ ਸ਼ੁਰੂਆਤ ਹੋਊਗੀ ਹੁਣ।
ਪਰ ਉਹਨਾਂ ਨੇ ਤਾਂ ਕਿਹਾ ਸੀ, ਕਹਿੰਦੇ ਮੈਂ ਤਾਂ ਬਠਿੰਡੇ ਲਈ ਬਣੀ ਆ, ਬਠਿੰਡੇ ਤੋਂ ਹੀ ਲੜਾਂਗੀ ਇਲੈਕਸ਼ਨ ਤੇ ਕੋਈ ਸੀਟ ਨਾ ਹੀ ਮੈਂ ਬਦਲਣੀ ਆ, ਨਾ ਹੀ ਕਦੇ ਬਦਲਾਂਗੀ।
ਚੰਗੀ ਗੱਲ ਹੈ, ਚੰਗੀ ਗੱਲ ਹੈ। ਹੁਣ ਹਾਰ ਕੇ ਘਰ ਬਹਿ ਜੂਗੀ। Game over. Thank you.
Thank you. ਤਾਂ ਇਹ ਸਨ ਸਾਡੇ ਨਾਲ ਜੀਤ ਮਹਿੰਦਰ ਸਿੰਘ ਸਿੱਧੂ, ਜਿਨ੍ਹਾਂ ਨੂੰ Congress Party ਨੇ ਚੋਣ ਮੈਦਾਨ ਦੇ ਵਿੱਚ Bathinda ਸੀਟ ਤੋਂ ਉਤਾਰਿਆ, ਜਿਨ੍ਹਾਂ ਦਾ ਦਾਅਵਾ ਹੈ ਕਿ ਅਸੀਂ ਵੱਡੇ ਮਾਰਜਨ ਨਾਲ ਜਿੱਤ ਪ੍ਰਾਪਤ ਕਰਾਂਗੇ। ਕੈਮਰਾਮੈਨ ਜਸ਼ਨ ਦੇ ਨਾਲ ਮਨਦੀਪ ਜੋਤ, ਲੰਬੀ।